ਕਾ ਨਾਨਕ ਤੇ ਮੁਖ ਉਜਲੇ ਕੇਤੀ ਸੁੱਟੇ। ਰਾਮ ਕਲੀ ਮਹਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਬਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸਦ ਕਨੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਹੁ, ਜਿਸ ਦੀ ਆਏ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਹੋ ਸਭ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸਬਦ ਤਿਤ ਕਰ ਸੁਭਾਗਾ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਕੋ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾ। ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ, ਸੁਣੇ ਸੱਚੀ
ਬਾਣੀ।
ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ
ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ
ਬਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ।
ਧਨਾਸਰੀ ਮਹਲਾ ਪਹਿਲਾ Aarti ਏਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵ ਚੰਦ ਦੀਪਕ ਤਾਰਕਾ ਮੰਡਲ ਜਨਕ ਮੋਤੀ। ਰੂਪ ਮਲ ਆਨ ਪਵਨ ਚਵਰੋਰੇ ਅਗਲ ਬਨਰਾਏ ਫੁਲੰਤ ਜੋਤੀ। ਐਸੀ ਆਰਤੀ ਹੋਏ ਅਵ ਖੰਡਨਾ ਤੇਰੀ ਆਰਤੀ ਅਨਹਦ ਸ਼ਬਦ ਭਜੰਤ ਤੇਰੀ। ਸਹਿਸ ਪਦ ਨੈਣ ਨਨ ਨੈਣ ਹੈ ਤੋਹਿ ਕੋ, ਸਹਿਸ ਮੂਰਤ ਏਕ ਸੋਈ। ਸਹਿਸ ਪਦ ਵਿਮਲ ਨਨ ਏਕ ਪਦ ਗੰਧ ਸਹਿਸ ਪਦ ਗੰਧ ਇਵ ਜਲਤ ਮੋਈ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਚਰਨ ਕਮਲ ਮਕਰੰਦ ਲੋਭਿਤ ਮਨੋ ਅਨਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਜਾਤੇ ਤੇਰੇ ਨਾਮ ਵਾਸਾ। ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨਾ ਝੂਠੇ
ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਵੇਸਾ, ਨਾਮ ਤੇਰੋ ਕੇਸਰੋ
ਜਟਕਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਸਭ ਜਪੇ ਨਾਮ ਲੈ
ਤੁਝੈ ਪੁਚਾਰੇ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਰੇ ਮਾਹਿ
ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ, ਭਇ ਉਜਿਆਰ ਭਵਨ
ਸੰਗ ਲਾਰੇ।
ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰੇ ਉਤਾਰੈ ਸੁਆਮੀ
ਸਗਲ ਚੁਤਾਰੇ।
ਤੇਰੋ ਕੀਆ ਤੁਝੈ ਅਰਪੋ, ਨਾਮ ਤੇਰਾ ਤੂਹੀ
ਚਵਰ ਦੁਲਾਰੇ।
ਦਸ ਅੱਠ ਅੱਠ ਸਠ ਚਾਰ ਖਾਣੀ ਹੈ ਪਰਤਨ ਹੈ
ਸਗਲ ਸੰਸਾਰੇ।
ਕਹੈ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਕੋ
ਤੁਹਾਰੇ।
ਧੂਪ ਦੀਪ ਘਿਤ ਸਾਜ ਆਰਤੀ, ਵਾਰਨ ਜਾਉ ਸੁਆਮੀ
ਕਮਲਾਪਤੀ।
ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਸੁਆਮੀ ਕਮਲਾ ਪਾਤੀ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈਤਾਲ ਗੋਬਿੰਦੇ, ਸੈਣ ਬਣੇ ਭਜ ਪਰਮਾਨੰਦੇ। ਤੁਮ ਸੰਗ ਤੇਰੀ ਦੇਵ ਸੇਵਾ ਕਰ, ਅਜਪਤ ਆਜ ਸਮਾਈ। ਸਿਧ ਸਮਾਰ ਤੇਰਾ ਅੰਤ ਨਹੀਂ ਪਾਇਆ, ਲਾਜ ਰਹੇ ਸਰਨਾਈ। ਲੇਹ Aarti ਹੋ ਪੁਰਖ ਨਿਰੰਜਨ, ਸਤਿਗੁਰ ਪੂਜੋ ਪਾਈ। ਸਤਿਗੁਰ ਪੂਜੋ ਪਾਈ, ਸਤਿਗੁਰ ਪੂਜੋ ਪਾਈ, ਸਤਿਗੁਰ ਪੂਜੋ ਪਾਈ, ਸਤਿਗੁਰ ਪੂਜੋ ਪਾਈ। ਸਾਡਾ ਬ੍ਰਹਮਾ ਨਿਗਮ ਵਿਚਾਰੈ, ਤੇਰੇ ਲਖ ਨ ਲੱਗਿਆ ਜਾਈ। ਤਤ ਤੋਲ ਹਰ ਨਾਮ ਕੀਆ ਬਾਤੀ, ਦੀਪਕ ਦੇ ਉਜਿਆਰਾ। ਜੋਤ ਲਾਇ ਜਗਦੀਸ਼ ਜਗਾਇਆ, ਬੂਝੈ ਬੂਝਣ ਹਾਰਾ। ਪੰਜ ਸ਼ਬਦ ਨਾਦ ਵਾਜੇ, ਸੰਗੇ ਸਾਰੰਗ ਪਾਣੀ। ਕਬੀਰਦਾਸ ਤੇਰੀ Aarti ਕੀਨੀ, ਨਿਰੰਕਾਰ ਨਿਰਬਾਣੀ। ਗੋਪਾਲ ਤੇਰਾ aarta, ਜੀ ਦਇਆਲ ਤੇਰਾ aarta. ਜੋ ਜਨ ਤੁਮਰੀ ਭਗਤ ਕਰੰਤ, ਤਿਨ ਕੇ ਕਾਜ ਸਵਾਰਤਾ। ਦਾਸ ਸੀਤਾ ਹਮਰਾ ਖੁਸ਼ੀ ਕਰੇ ਨੰਦੀਓ। ਬਨੀਆਂ ਛਾਜਨ ਨੀਕਾ, ਅਨਾਜ ਮੰਗੋ ਸਭ ਸੀਕਾ। ਗਊ ਭੈਂਸ ਮੰਗੋ ਲਾਵੇਰੀ, ਇਕ ਰਾਜਨ ਪੁਰੀ ਚੰਗੇਰੀ। ਕਰ ਕੀ ਗੀਹਨ ਚੰਗੇ, ਚੰਨ ਬੰਨਾ ਲੈ ਮੰਗੀ। ਜੀ ਗੋਪਾਲ ਤੇਰਾ, ਹੇ ਦਇਆਲ ਜੀ ਤੇਰਾ। ਲੋਕ ਚੰਡ ਕਾ ਹੋ ਗਈ, ਜੋ ਜਨ ਤੁਮਰੀ ਭਗਤ। ਰਾਜਾ ਮਾਰੇ ਫੇਰ ਕਰ ਕੀਨੇ ਸੰਤਨ ਕਾ। ਸੋਈਆ ਜਾਤੇ ਪ੍ਰਸੰਨ ਪਏ ਹੈ ਮਹਾ ਦੇਵਨ ਕੈ ਤਪ ਮੈਂ ਸੁਖ ਪਾ। ਜਗ ਕਰੈ ਭੇਦ ਭਵ ਤਾਪ ਹਰੈ ਮਿਲ ਧਿਆਨੈ ਲਾ। ਚਾਲੋ ਕਾਲ ਮਰਦੰਗ ਉਪੰਗ ਵਾਵਲੀਏ ਸੁਰ ਸਾਜ ਮਿਲਾ। ਕਿੰਨਰ ਗੰਧਰਵ ਗਾਨ ਕਰੈ ਤੇਰਾ। ਸੰਖਨ ਕੀ ਕੰਦ ਕੰਟਨ ਕੀ ਕਰ ਫੂਲਨ ਕੀ ਬਾਣ
ਆਰਤੀ
ਕੋ ਕਰੈ ਸੁੰਦਰ ਵੇਖੋ ਅੰਦਰ ਕੇ ਬਲ ਜਾ। ਨਾਨਕ ਲਛਣ ਵੇਖੈ ਪ੍ਰਦਰਸ਼ਨ ਪਾਵੇ ਨ ਕੁੰਦਨ ਅਸ਼ਟ ਗੋਪ ਲਾਲ ਦੇਵ ਪੁਰੀ ਦੇਵਨ ਕੇ ਕੁਲ ਮੰਗਲ ਹੇ ਰਾਮ ਹੇ ਸਤ ਹੇ ਤੇਰੀ ਆਵੈ ਬੇਨਤੀ ਸੁਣ। ਹੋਰ ਨਾ ਮੰਗਤ ਹੁਕਮ ਦੇ ਗਚ ਚਾਹਤ ਹੋਵੇ ਤੇ ਮੈਂ ਸੋਈ। ਦਸਤਰ ਸਿਉ ਅਤ ਹੀਰਨ ਫੀਕਰੋ ਸੰਤ ਸਹਾਇ ਸਦਾ ਜਗ ਮਾਇ ਕਿਰਪਾ ਕਰ ਸ਼ਾਮ ਦੋਸਤ ਬਾਬਰ ਹੋਏ ਹੈ ਸਭ ਨਾ ਡਰੋ ਸੋ ਜਲ ਜਾਏ ਵਿਚੈ ਕਰ ਆਪਣੀ ਜੀਤ। ਸੁਖ ਹੁਆ ਪਤਹੀ ਮਨ ਕੋ ਵਹ ਲਾਲਚ ਆਵੋ ਕੀਆ ਨਿਧਾਨ ਬਨੈ ਅਤ ਹੀਰਾ ਮੈਂ ਤਾਰੇ। ਰੋਗਨ ਤੇ ਆਰ ਸੇਵਨ ਤੇ ਜਲ ਸਤਰ ਅਨੇਕ ਚਲਾਵੋ ਕਟਾਵੋ ਕਰੂ ਦਾਨ ਰਾਖਤ ਹੈ ਆਪਣੋ ਵਾਰ ਵਕਾਰ ਪਾਪ ਸਮੂਹ ਔਰ ਕੀ ਬਾਤ ਕਹਾਂ ਕਹੈ ਕੋ ਸੋ ਸੋ ਕੋਟਰੀ ਕੇ ਪਟ ਛੋਟ ਹੀ ਕੇ ਪਟ ਬੀਜ ਆਦਮ ਨਿਰੰਜਨ ਹੈ ਗੁਰੂ ਨਾਨਕ ਮੂਰਤ ਹੈ ਜਗ। ਸੁਣਿਓ ਪਾਰ ਲੋਕ ਸੁਣਿਓ ਵੇਦ ਲੋਕ ਸੁਣਿਓ ਸਭ। ਸੰਗ ਪਾਰ ਉਤਾਰ ਮਿਲੋ ਗੁਰੂ ਨਾਨਕ ਸਾਹਿਬ। ਵਾਹਿਗੁਰੂ ਗੁਰੂ ਨਾਨਕ ਸਾਹਿਬ। ਪਾਏਂਗੇ ਜਨ ਤੇ ਤੁਮ ਆਜ ਕਰੇ ਨਹੀਂ। ਰਾਮ ਰਹੀਮ ਪੁਰਾਨ ਕੁਰਾਨ, ਏਕ ਕਹੈ ਮਤ ਏਕ। ਸਿਮਰਤ ਸ਼ਾਸਤਰ ਵੇਦ ਸਭੈ ਬਾਹੋ। ਸ੍ਰੀ ਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹੋ ਸਭ, ਮੈਂ ਨਾ ਕਹੋ ਸਭ ਤੋਹੇ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਇਓ ਦਵਾਰ ਉਤਾਰੇ, ਪਾਏ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਐਸੇ ਜਨ ਪ੍ਰਤਾਪ ਤੇ ਤੇਰੇ ਪ੍ਰਤਾਪ, ਤੀਨ ਲੋਕ ਜੈ ਜੈ ਕਰੈ ਨਾਮ ਜਗ ਜਾਪ। ਫਿਰ ਫਿਰ ਪ੍ਰਭ ਆਇਆ ਓ ਭਇਆ ਕੋ ਸਰਣਾਏ, ਕੀ ਬੇਨਤੀ ਆਪਣੀ ਭਗਤੀ ਲਾਏ। ਚਾਰੇ ਕੁੰਡਾ ਪਾਲ ਕੇ ਆਏ ਪਿਆ ਸਰਣਾਏ। ਨਾਨਕ ਸੱਚੇ ਪਾਤਸ਼ਾਹ ਡੁਬਦਾ ਲਿਆ ਕਢਾਏ। ਕਹਿੰਦੇ ਜਨ ਕੀ ਕੋਲ ਲਿਖੇ ਪ੍ਰਗਟੇ ਨਾਨਕ ਰਾਏ। ਹਰ ਸਿੱਖਣ ਕੋ ਸੁਖ ਦਿਓ ਜੈ ਜੈ ਪਏ ਸਹਾਇ। ਆਗੇ ਪਈ ਅਕਾਲ ਕੀ ਤਬ ਚਲਾਏ ਪੰਥ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਸੰਤ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਪੁਰਾਣੀ ਦੇ। ਜੋ ਪ੍ਰਭ ਦੇ ਬਿਨ ਬੋਲ ਹੈ ਸ਼ਬਦ ਮੈਂ ਲੈ। ਵਾਹਿਗੁਰੂ ਨਾਮ ਜਹਾਜ ਹੈ ਸੋ ਤਰੇ ਪਾਰ। ਸ਼ਰਧਾ ਕਰ ਸਿੰਘ ਗੁਰ ਪਾਰੇ ਤਾਰਨਾਰ। ਜੋ ਸ਼ਰਧਾ ਕਰ ਸਿੰਘ ਗੁਰ ਪਾਰੇ ਤਾਰਨਾਰ। ਡਿਠੇ ਸਭ ਖਾਬ ਡਿਠੇ ਸਭ ਨਹੀਂ ਤੁਧ ਨਹੀਂ ਤੁਧ ਮਧੋ ਪੁਰਖ ਵਿਦਾਤਾ, ਮਧੋ ਪੁਰਖ ਵਿਦਾਤਾ, ਦਾਤੂ ਸੋ ਹੋਇਆ ਮਹਾਰਾਜ, ਦਾਤੂ ਸੋ ਹੋਇਆ ਮਹਾਰਾਜ। ਸਗਮ ਅਪਾਰ ਬਾਬੀ ਸਗਮ ਅਪਾਰ, ਅਨੂਪ ਰਾਮਦਾਸ ਪੁਰ ਮਹਾਰਾਜ। ਹਰ ਹਾ ਨਾਨਕ ਕਸਮਲ ਜਾਹੇ, ਹਰ ਹਾ ਨਾਨਕ ਕਸਮਲ ਜਾਹੇ। ਜੀ ਨਾਇਆ ਰਾਮਦਾਸ ਸਾਰੇ ਮਹਾਰਾਜ, ਓ ਨਾਇਆ ਰਾਮਦਾਸ ਸਾਰੇ ਮਹਾਰਾਜ। ਨੈਣ ਦੇਖੈ ਸਾਮ ਤੇ ਨੈਣ ਬਿਹਾਲਿਆ ਓ ਨੈਣ ਕਰਨਾ ਸੁਣਈ ਨਾਦ, ਕਰਨਾ ਮੇਰੀ ਚਰਨ ਬੰਦਗਾ ਮਹਾਰਾਜ। ਰਸਨਾ ਜਪੈ ਨਾ ਨਾਮ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ ਮਹਾਰਾਜ, ਤਿਲ ਕਰ ਕਟੀਐ ਮਹਾਰਾਜ। ਜਬ ਬਿਸਰੈ ਗੋਬਿੰਦ ਰਾਏ, ਜਬ ਬਿਸਰੈ ਗੋਬਿੰਦ ਰਾਏ, ਦਿਨੋ ਦਿਨ ਕਟੀਐ ਮਹਾਰਾਜ, ਓ ਗੋਬਿੰਦ ਕਟੀਐ ਮਹਾਰਾਜ। ਜਗ ਮੰਗੈ ਦਾਨ, ਜਗ ਮੰਗੈ ਦਾਨ, ਦੇਹ ਪਿਆਰਿਆ ਮਹਾਰਾਜ, ਦੇਹ ਪਿਆਰਿਆ ਮਹਾਰਾਜ, ਦੇਵਨਹਾਰ ਦਾਤਾਰ ਮੈਂ ਚਿਤਾਰਿਆ ਮਹਾਰਾਜ, ਚਿਤਾਰਿਆ ਮਹਾਰਾਜ। ਖੋਟ ਜਾਈ ਮੂਲ, ਖੋਟ ਜਾਈ ਮੁੱਲ, ਬੋਲੇ ਭੰਡਾਰਿਆ ਮਹਾਰਾਜ, ਅਤਲ ਭੰਡਾਰਿਆ ਮਹਾਰਾਜ। ਨਾਨਕ ਸ਼ਬਦ ਅਪਾਰ, ਨਾਨਕ ਸ਼ਬਦ ਅਪਾਰ, ਸਭ ਕਿਛ ਰਿਆ ਮਹਾਰਾਜ, ਸਭ ਕਿਛ ਰਿਆ ਮਹਾਰਾਜ। ਕੀਤਾ ਲੋੜੀਐ ਕੰਮ, ਕੀਤਾ ਲੋੜੀਐ ਕੰਮ, ਸੋ ਹਰ ਪੈ ਆਖੀਐ ਮਹਾਰਾਜ, ਹਰ ਪੈ ਆਖੀਐ ਮਹਾਰਾਜ। ਕਾਜ ਰੋਗੀ ਸਵਾਰ, ਕਾਜ ਰੋਗੀ ਸਵਾਰ, ਸਤਿਗੁਰ ਸੱਚ ਸਾਖੀਐ ਮਹਾਰਾਜ, ਸਤਿਗੁਰ ਸੱਚ ਸਾਖੀਐ ਮਹਾਰਾਜ। ਸੰਗ ਨਿਧਾਨ, ਸੰਤ ਸੰਗ ਨਿਧਾਨ, ਅੰਮ੍ਰਿਤ ਜਾਖੀਐ ਮਹਾਰਾਜ, ਅੰਮ੍ਰਿਤ ਜਾਖੀਐ ਮਹਾਰਾਜ। ਪੈ ਭੰਜਨ ਮਿਹਰਬਾਨ, ਪੈ ਭੰਜਨ ਮਿਹਰਬਾਨ, ਦਾਸ ਕੀ ਰਾਖੀਐ ਮਹਾਰਾਜ, ਦਾਸ ਕੀ ਰਾਖੀਐ ਮਹਾਰਾਜ। ਨਰਕ ਹਰਿ ਗੁਣ ਗਾਏ, ਨਰਕ ਹਰਿ ਗੁਣ ਗਾਏ, ਓ ਲਖ ਪ੍ਰਭ ਰਾਖੀਐ ਮਹਾਰਾਜ, ਲਖ ਪ੍ਰਭ ਰਾਖੀਐ ਮਹਾਰਾਜ। ਸਤਿਗੁਰ ਹੋਈ ਦਇਆਲ, ਸਤਿਗੁਰ ਹੋਈ ਸਰਦਾ ਪੂਰੀਐ ਮਹਾਰਾਜ, ਸਰਦਾ ਪੂਰੀਐ ਮਹਾਰਾਜ। ਸਤਿਗੁਰ ਹੋਈ ਦਇਆਲ, ਸਤਿਗੁਰ ਹੋਈ ਦਇਆਲ, ਨਾ ਕਬਹੂ ਚੂਰੀਐ।
ਸਤਿਗੁਰੂ ਹੋ ਜੀ ਦਇਆਲ, ਸਤਿਗੁਰੂ ਹੋ ਜੀ ਦਇਆਲ, ਦੁੱਖ ਨਾ ਜਾਣੀਐ ਮਹਾਰਾਜ, ਦੁੱਖ ਨਾ ਜਾਣੀਐ ਮਹਾਰਾਜ। ਸਤਿਗੁਰੂ ਹੋ ਜੀ ਦਇਆਲ, ਸਤਿਗੁਰੂ ਹੋ ਜੀ ਦਇਆਲ, ਹਰ ਰੰਗ ਮਾਣੀਐ ਮਹਾਰਾਜ, ਹਰ ਰੰਗ ਮਾਣੀਐ ਮਹਾਰਾਜ। ਸਤਿਗੁਰੂ ਹੋ ਜੀ ਦਇਆਲ, ਸਤਿਗੁਰੂ ਹੋ ਜੀ ਦਇਆਲ, ਜਗ ਕਾ ਡਰ ਕਿਹਾ ਮਹਾਰਾਜ, ਜਗ ਕਾ ਡਰ ਕਿਹਾ ਮਹਾਰਾਜ। ਸਤਿਗੁਰੂ ਹੋ ਜੀ ਦਇਆਲ, ਸਤਿਗੁਰੂ ਹੋ ਜੀ ਦਇਆਲ, ਉਹ ਸਭ ਹੀ ਸੁਖ ਦਿਆ ਮਹਾਰਾਜ, ਤਾਂ ਸਭ ਹੀ ਸੁਖ ਦਿਆ ਮਹਾਰਾਜ। ਸਤਿਗੁਰੂ ਹੋ ਜੀ ਦਇਆਲ, ਸਤਿਗੁਰੂ ਹੋ ਜੀ ਦਇਆਲ, ਨਵ ਨਿਧ ਪਾਈਐ ਮਹਾਰਾਜ, ਨਵ ਨਿਧ ਪਾਈਐ ਮਹਾਰਾਜ। ਸਤਿਗੁਰੂ ਹੋ ਜੀ ਦਇਆਲ, ਸਤਿਗੁਰੂ ਜੀ ਦਇਆਲ, ਤਾਂ ਸੱਚ ਸਮਾਈਐ ਮਹਾਰਾਜ, ਸੱਚ ਸਮਾਈਐ ਮਹਾਰਾਜ। ਚਤਰ ਚਕਰਾਸੀ ਚਤਰ ਗੋਪਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਗੋਪਾਲੰ ਪਰਨਾਸੀ ਦਇਆਲੰ ਸਰੂਪੇ ਸੋਤ ਕੂਕੇ ਪੰਜ ਨ ਕੀਜੈ, ਜੇ ਮਾਰਾ ਆਪਣੀ ਲੀਜੈ। ਮੰਗੋ ਸੰਤ ਲੈਣਾ, ਮੈਂ ਨਾਹੀ ਕਿਸੀ ਕਾ ਦੇਣਾ। ਮਾਵੋ ਕੈਸੀ ਬਣਾ ਤੁਮ ਸੰਗੇ, ਆਪਣਾ ਦੇਹ ਤਲੇ ਵੋ ਮੰਗੇ। ਸਿਰ ਮੰਗੋ ਚੂਨਾ, ਪਾਓ ਪੀਓ ਸੰਗ ਲੂਣਾ। ਅਸਰ ਮੰਗੋ ਕਾਲੇ, ਮੋਕੋ ਤੋਂਦੇ ਵਕਤ ਜਿਵਾਲੇ। ਉੱਪਰ ਤੇ ਮੰਗੋ ਦੀਨਾ, ਕੋਈ ਬੰਦ ਕਰੇ ਜਗਦਾ, ਮੈਂ ਨਾਹੀ ਕੀਤਾ ਨਾਉ ਤੇਰਾ ਮੈਂ ਫੱਬੋ। ਕਹਿ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ ਜੀ ਗੋਪਾਲ ਦੇਵਾ, ਦਿਆਲ ਤੇਰਾ। ਰੈਣ ਦਿਨ ਸੁਪਰਭਾਤ ਤੂੰ ਹੈ ਹੀ ਗਾਵਣਾ, ਜੀ ਜਨ ਸੁਰਵਤ ਨਾਮ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾ ਕੈ ਸੰਗ ਪਾਪ ਗਵਾਵਣ। ਜਨ ਨਾਨਕ ਸਦ ਬਲਿਹਾਰੈ ਵਲ ਵਲ ਜਾਣਾ, ਜਨ ਨਾਨਕ ਸਦ ਬਲਿਹਾਰੈ ਵਲ। ਤੇਰੀਆਂ ਸਦਾ ਸਦਾ ਚੰਗਿਆਈਆਂ, ਰਾਤ ਤੇ ਹੈ ਵਡਿਆਈਆਂ। ਅਣ ਮੰਗਿਆ ਦਾਨ ਦੇਵਣਾ, ਨਾਨਕ ਸੱਚ ਜੀਉ। ਤੂੰ ਠਾਕੁਰ ਪੈਰਾਸ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਕੋ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਤੁਧ।